ਦੀ ਵੀਡੀਓ ਉਹਨਾਂ ਰੋਗੀਆਂ ਲਈ ਬਹੁਤ ਜ਼ਿਆਦਾ ਲਾਭਦਾਇਕ ਸਿੱਧ ਹੋਣੀ ਆ ਜਿਹੜੇ ਰੋਗੀਆਂ ਨੂੰ ਟਾਇਲਟ ਦੇ ਵਿੱਚ ਬਲੱਡ ਆਉਂਦਾ, ਮਿਊਕਸ ਆਉਂਦਾ, ਬੜੇ ਤੰਗ ਨੇ, ਖੂਨ ਦੀ ਕਮੀ ਹੋ ਰਹੀ ਹੈ ਤੇ ਖੂਨ ਦੀਆਂ ਯੂਨਿਟਾਂ ਲਵਾਉਣੀਆਂ ਪੈਂਦੀਆਂ ਨੇ। ਇਸ ਤਰ੍ਹਾਂ ਦੇ ਰੋਗੀਆਂ ਦੇ ਲਈ ਜੂਸ ਦੱਸਣ ਲੱਗਿਆਂ ਕਿਹੜੇ ਫਲ ਖਾਣੇ ਚਾਹੀਦੇ ਨੇ, ਕਿਹੜਾ ਜੂਸ ਪੀਣਾ ਚਾਹੀਦਾ। ਬਹੁਤੇ ਰੋਗੀ ਜਿਹੜੇ ਬੜੇ ਲੰਮੇ ਟਾਈਮ ਤੋਂ ਪੀੜਤ ਸਨ, ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸ ਰਿਹਾ ਇਸ ਤਰ੍ਹਾਂ ਕਰਨ ਦੇ ਨਾਲ ਸੌਖੇ ਹੋ ਗਏ। ਜੇਕਰ ਤੁਸੀਂ ਵੀ ਇਸ ਤਰ੍ਹਾਂ ਕਰ ਜਾਓਗੇ ਤਾਂ ਤੁਸੀਂ ਵੀ ਸੌਖੇ ਹੋ ਜਾਓਗੇ। ਧਿਆਨ ਨਾਲ ਸੁਣਿਓ, ਜਿਹੜੇ ਰੋਗੀ ਵਾਰ-ਵਾਰ ਬਲੱਡ ਲਵਾਉਂਦੇ ਨੇ, ਵਾਰ-ਵਾਰ ਖਾਣ ਪੀਣ ਵਾਲੀਆਂ ਦਵਾਈਆਂ ਜਿਹੜੀਆਂ ਖੂਨ ਨੂੰ ਪੂਰਾ ਕਰਦੀਆਂ ਨੇ ਖਾਈ ਜਾਂਦੇ ਆ, ਟੀਕੇ ਲਵਾਈ ਜਾਂਦੇ ਆ, ਪਰ ਖੂਨ ਫਿਰ ਨਹੀਂ ਪੂਰਾ ਹੁੰਦਾ, ਉਹਨਾਂ ਲਈ ਅਨਾਰ, ਮੌਸਮੀ, ਚੁਕੰਦਰ, ਅਨਾਨਾਸ ਇਹ ਫਲ ਲੈਣੇ ਜ਼ਰੂਰੀ ਨੇ। ਇਸ ਤਰੀਕੇ ਦੇ ਨਾਲ ਜਿਵੇਂ ਤੁਹਾਨੂੰ ਦੱਸਿਆ ਜੂਸ ਬਣਾ ਕੇ ਲੈਣ ਦੇ ਨਾਲ ਤੁਸੀਂ ਸੌਖੇ ਹੋ ਜਾਓਗੇ। ਇੱਕ ਗੱਲ ਦਾ ਹੋਰ ਧਿਆਨ ਰੱਖਿਆ ਜਾਏ, ਜਦੋਂ ਤੁਸੀਂ ਜੂਸ ਕੱਢਣਾ ਕੋਸ਼ਿਸ਼ ਰਹੇ ਵੀ ਤੁਹਾਡੇ ਫਲ ਤਾਜ਼ੇ ਹੋਣ, ਇਹ ਨਾ ਹੋਵੇ ਵੀ ਦੋ ਦਿਨ ਪਹਿਲਾਂ ਮੰਡੀ ਦੇ ਵਿੱਚ ਪਏ ਰਹੇ ਵਿਕਣ ਵਾਲੀਆਂ ਤੇ ਤੁਸੀਂ ਲਿਆ ਕੇ ਘਰ ਰੱਖ ਲਏ ਫਰਿੱਜ ਦੇ ਵਿੱਚ, ਦੋ ਦਿਨ ਤੁਸੀਂ ਜੂਸ ਨਾ ਕੱਢਿਆ, ਚਾਰ ਦਿਨ ਹੋ ਗਏ, ਚਾਰਾਂ ਦਿਨਾਂ ਦੇ ਨਾਲ ਫਿਰ ਉਹਦੇ ਰਸ ਮੋੜ ਹੋ ਜਾਂਦੇ ਆ ਤੇ ਅੰਦਰੋਂ ਉਹਦੀ ਵੈ ਭਰ ਜਾਂਦੀ ਆ, ਇਸ ਤਰ੍ਹਾਂ ਦੇ ਜਿਹੜੇ ਫਰੂਟ ਹੁੰਦੇ ਨੇ। ਤਾਂ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਗੱਲ ਦਾ ਖਿਆਲ ਜ਼ਰੂਰ ਰੱਖਿਓ, ਤਾਜ਼ੇ ਫਲ ਲਵੋ, ਤਾਜ਼ੇ ਫਲ ਲੈ ਕੇ ਉਹਨਾਂ ਦਾ ਔਨ the spot ਇੱਕ ਦੋ ਦਿਨਾਂ ਦੇ ਵਿੱਚ ਹੀ ਰਸ ਕੱਢ ਕੇ ਪੀਓ। ਇਹ ਨਾ ਹੋਵੇ ਵੀ ਤੁਸੀਂ ਲਿਆ ਕੇ ਰੱਖ ਲਏ, ਪੰਜ ਸੱਤ ਦਸ ਦਿਨ ਪਏ ਰਹੇ, ਫਿਰ ਤੁਸੀਂ ਜੂਸ ਬਣਾ ਬਣਾ ਕੇ ਪੀ ਗਏ। ਉਹ ਵੈ ਦਾ ਘਰ ਹੈ, ਉਹਨੇ ਕੰਮ ਘੱਟ ਕਰਨਾ, ਤਕਲੀਫ ਜ਼ਿਆਦਾ ਦੇਣੀ ਹੈ। ਇੱਕ ਫਲਾਂ ਦੇ ਵਿੱਚ ਧਿਆਨ ਰੱਖਣ ਦੀ ਲੋੜ ਆ ਜਿਹੜੇ ਫਲ ਤੁਸੀਂ ਖਾਣੇ ਆ। ਅੱਜ ਕੱਲ੍ਹ ਬੱਬੂ ਗੋਸ਼ਾ ਆ ਰਿਹਾ ਬਹੁਤ ਵਧੀਆ ਕੁਆਲਿਟੀ ਦਾ, ਇੱਕ ਸੌ ਵੀਹ ਤੀਹ ਰੁਪਏ ਕਿਲੋ ਜਿਹੜਾ ਬੱਬੂ ਗੋਸ਼ਾ ਆ ਰਿਹਾ ਵਧੀਆ, ਉਹ ਹਰ ਰੋਜ਼ ਦੇ ਦੋ ਤਿੰਨ ਬੱਬੂ ਗੋਸ਼ੇ ਖਾਣ, ਇੱਕ ਵਾਰ 'ਚ ਇਕੱਠੇ ਨਹੀਂ ਖਾਣੇ, ਦੋ ਤਿੰਨ ਵਾਰ 'ਚ ਖਾਣੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।